ਨਹੀਂ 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 ਹੋਣ ਨਹੀਂ ਮੁੰਡਿਆ ਖਾਟਣਾ 12 12000 ਰੁਪਏ ਕੋਟ ਪੈਂਟਾਂ ਦੇ ਜੜਿਆਲੇ ਗੁਰੂ ਮਾਤੂ ਜੀ ਦੇ ਦਸਤਾਰ ਦੇ ਸਟੋਰ ਤੇ ਆ ਜਾਓ 12 12000 ਇਹ 2 ਪੀਸ ਕੋਟ ਪੈਂਟ 2995 ਜਿ ਲੈ ਜਾਓ ਉਹ ਵੀ ਸਲਾਈ ਕਰਕੇ ਆ ਦੇਖੋ ਜੀ 3 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ ਚ ਮਿਲਦਾ 16 17000 ਦਾ ਸਾਡੇ ਕੋਲ ਆ ਜਾਓ 370 60 ਜਿ ਲੈ ਜਾਓ ਸਲਾਈ ਕਰਕੇ 650 700 ਅੱਧੇ ਸ਼ੇਰਵਾਨੀ ਸਲਾਈ ਕਰਕੇ ਲੈ ਜਾਓ ਆਪਣੇ ਸਾਈਜ਼ੀ ਦੇਖੋ ਬਾਸਟਰਾ ਦੇ ਵਿੱਚ ਸਾਡੇ ਕੋਲ ਡਿਜ਼ਾਈਨਿੰਗ ਬਹੁਤ ਹੋਣੀ ਆ ਜਿੰਦਾ ਨਾ ਮਰਜੀ ਕੱਪੜਾ ਲੈ ਲਓ ਜਿੰਦਾ ਨਾ ਮਰਜੀ ਰੰਗ ਲੈ ਜਾਓ ਟਾਪ ਦੀ ਚੀਜ਼ ਦਵਾਂਗੇ ਕੁਰਤੇ ਪੀਐਮਰ ਵਿੱਚ ਪੂਰਾ ਟਾਪ ਦਾ ਕੱਪੜਾ ਗੀਦਾ ਕਾਟਨ ਬਜ਼ਾਰ ਤੇ ਜਾਓਗੇ 3000 ਰੁਪਏ ਤੋਂ ਘੱਟ ਕੁਰਤਾ ਪੀਮਾ ਨਹੀਂ ਮਿਲਣਾ ਸਾਡੇ ਕੋਲ ਆਜੋ 3000 ਦਾ ਕੁਰਤਾ ਪੀਮਾ ਸਿਰਫ 1300 ਚ ਲੈ ਜਾਓ ਸਲਾਈ ਕਰਕੇ ਦਵਾਂਗੇ ਆ ਚੱਕੋ ਕੱਟਣੀ ਸਿਆਰਾਮ ਦਾ ਕੁੜਤਾ ਪਜਾਮਾ ਬਜ਼ਾਰ 'ਚ 5000 ਇੱਥੋਂ ਦੇਣਾ 2500 ਦਾ ਦੇਖੋ ਰੰਗ ਕਿੰਨੇ ਆ ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ ਉਹ ਨਹੀਂ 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 ਹੁਣ ਨਹੀਂ ਮੁੰਡਿਓ ਖਾਟਣਾ 12 12000 ਰੁਪਿਆ ਕੋਟ ਪੈਂਟਾਂ ਦੇ ਜੜਿਆਲੇ ਗੁਰੂ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ ਆਜੋ 12 12000 ਦੇ 2 ਪੀਸ ਕੋਟ ਪੈਂਟ 2995 ਚ ਲੈ ਜਾਓ ਵੀ ਸਲਾਈ ਕਰਕੇ ਆਹ ਦੇਖੋ ਜੀ 3 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ ਚ ਮਿਲਦਾ 16 17000 ਦਾ ਸਾਡੇ ਕੋਲ ਆਜੋ 370 60 ਚ ਲੈ ਜਾਓ ਸਲਾਈ ਕਰਕੇ ਚੈਲੰਜ ਕਰਦੇ ਆ 2 ਪੀਸ ਕੋਟ ਪੈਂਟ ਦੀ ਸਲਾਈ ਬਾਜ਼ਾਰ ਚ 4000 ਰੁਪਿਆ ਚੱਲਦੀ ਆ ਪਰ ਅਸੀਂ ਤੁਹਾਨੂੰ 2995 ਚ ਸਲਾਈ ਕਰਕੇ ਦੇ ਰਹੇ ਆ ਆ ਸਲਾਈ ਚਲਦੀ ਹੈ 5500 6000 ਦੀ 3 ਪੀਸ ਦੀ ਅਸੀਂ ਦੇ ਰਹੇ 3760 ਚ ਸਲਾਈ ਕਰਕੇ ਸ਼ੇਰਵਨੀ ਚੈੱਕ ਕਰ ਲੋ 10000 ਰੁਪਿਆ ਬਾਜ਼ਾਰ 'ਚ ਕਿਰਾਇਆ ਚੱਲਦਾ ਚੰਗੀ ਸ਼ੇਰਬਾਨੀ ਦਾ 18-20000 ਤੋਂ ਘੱਟ ਮੁੱਲ ਨਹੀਂ ਮਿਲਦੀ ਪਰ ਸਾਡੇ ਕੋਲ ਆਜੋ 6500 7000 'ਚ ਸ਼ੇਰਬਾਨੀ ਸਲਾਈ ਕਰਕੇ ਲੈ ਜਾਓ ਆਪਣੇ ਸਾਈਜ਼ ਦੀ ਜੇ ਤੁਸੀਂ ਰਹਿਣੀਆਂ ਬਾਸਕਟਾਂ ਦੇਖੋ ਬਾਸਟਰਾਂ ਦੇ ਵਿੱਚ ਸਾਡੇ ਕੋਲ ਡਿਜ਼ਾਈਨਿੰਗ ਬਹੁਤ ਸੋਹਣੀ ਆ ਜਿੰਦਾਂ ਨਾ ਮਰਜੀ ਕੱਪੜਾ ਲੈ ਲਓ ਜਿੰਦਾਂ ਨੇ ਮਰਜੀ ਰੰਗ ਲੈ ਜਾਓ ਟੌਪ ਦੀ ਚੀਜ਼ ਦਵਾਂਗੇ ਕੁੜਤੇ ਪੀਐਮਰ ਵਿੱਚ ਵੀ ਪੂਰਾ ਟੌਪ ਦਾ ਕੱਪੜਾ ਗੀਜ਼ਾ ਕਾਟਨ ਬਾਜ਼ਾਰ 'ਚ ਜਾਓਗੇ 3000 ਰੁਪਏ ਤੋਂ ਘੱਟ ਕੁਰਤਾ ਪੀਮਾ ਨਹੀਂ ਮਿਲਣਾ ਸਾਡੇ ਕੋਲ ਆਜੋ 3000 ਵਾਲਾ ਕੁਰਤਾ ਪੀਮਾ 1300 ਚ ਲੈ ਜਾਓ ਸਲਾਈ ਕਰਕੇ ਦਵਾਂਗੇ ਭਾਈ ਜੀ ਕੋਟ ਪੈਂਟ ਚ 4000 ਤੋਂ ਘੱਟ ਤਾਂ ਸਲਾਈ ਨਹੀਂ ਬਿਆਰ ਚ ਤੁਸੀਂ ਰੌਲਾ ਪਾ ਪਾ ਕਹਿ ਰਹੇ ਹੋ ਭਾਈ ਸਾਡੇ ਕੋਲ ਆਓ ਲੁੱਟੇ ਨਾ ਜਾਓ 2995 ਚ ਲੈ ਜਾਓ ਇਹ ਸਿਸਟਮ ਕੀ ਹੈਗਾ ਦੇਖੋ ਜੀ ਸਿੱਧਾ ਸਿੱਧਾ ਸਿਸਟਮ ਹੈ ਅਸੀਂ ਥਾਣ ਲਈ ਆ ਹੁਣ ਆਪ ਲੋਕਾਂ ਦੇ ਫਾਇਦੇ ਕਰਨ ਦੀ ਕਿਉਂਕਿ ਪਹਿਲਾ ਜ਼ਮਾਨਾ ਹੁੰਦਾ ਸੀ ਕਹਿੰਦੇ ਜੇ ਬਾਹੂ ਵਾਂਗੂ ਵਿਆਹ ਦੇਖਣਾ ਤੇ ਕੋਟ ਪੈਂਟ ਪਾਉਣਾ ਤੇ ਜੇਬ ਚ 10000 ਦੀ ਗੁੱਟੀ ਰੱਖੋ ਪਰ ਹੁਣ ਉਹ ਜ਼ਮਾਨਾ ਨਹੀਂ ਰਿਹਾ ਮਾਤੂ ਸ਼੍ਰੀ ਦਸਤਾਰ ਜੰਡੇ ਵਾਲੇ ਗੁਰੂ ਦੌਰ ਲੈ ਕੇ ਆ ਗਿਆ 2995 ਦਾ 2 ਪੀਸ 3760 ਦਾ 3 ਪੀਸ ਆ ਚੈੱਕ ਕਰੋ ਰੰਗ ਤੁਹਾਡੀ ਪਸੰਦ ਦਾ ਜਿਹੋ ਜਿਹਾ ਮਰਜੀ ਰੰਗ ਬਣਾ ਲਓ ਲਾਈਟ ਡਾਰਕ ਜਿੱਦਾਂ ਦੇ ਮਰਜੀ ਇਦੋਂ ਉੱਪਰ ਲਗਜ਼ਰੀ ਲਗਜ਼ਰੀ ਕਪੜੇ ਹੈਗੇ ਆ ਹੈਗੇ ਆ ਲਗਜ਼ਰੀ ਕਪੜੇ ਵੀ ਹੈਗੇ ਆ ਪਰ ਉਹਨਾਂ ਦੇ ਰੇਟ ਇਦਾਂ ਨਹੀਂ ਪਿਓ ਦੇ ਪਿਓ ਮੰਗ ਲੈਣੇ ਆ ਆਮ ਦੁਕਾਨਦਾਰਾਂ ਨੂੰ ਇਹ ਨਹੀਂ विद जो दल ਕੀਤਾ ਉਹ ਲਾ ਦੇਣਾ ਇਹ ਵੀ ਕੋਟ ਪੈਂਟ ਲਗਜ਼ਰੀ ਸਿਰਫ ਸਟਿਚ ਕਰਕੇ 5-7000 ਚ ਬਣਾ ਕੇ ਜਿੰਦਾਗਾ 5-7000 ਚ ਸਮਾਈ ਕਰਕੇ ਅੱਛਾ ਕੋਟ ਪੈਂਟਾਂ ਦੇ ਬਿਜਾਰ ਰਕਾਰ ਤੋੜ ਤੇ ਆ ਖੜਕਾ ਤੇ ਆ ਵੱਡੇ ਵੱਡੇ ਦੁਕਾਨਦਾਰ ਲੋਕਾਂ ਦੇ ਘਰ ਤੇ ਫੈਦੇ ਬਾਈ ਚਿੱਟੇ ਰੰਗ ਦਾ ਕੁੜਤਾ ਮੈਂ ਬਣਾਣਾ ਜਿਹੜਾ ਉੱਪਰ ਪਿਆ ਆ ਹੇ ਢਾਲਾ ਵੀ ਲੈਣਾ ਵਿਚਕਾਰਲਾ ਵੀ ਲੈਣਾ ਬ੍ਰਾਂਡ ਕਿਹੜੇ ਆ ਕੱਪੜਾ ਕਿੰਨੇ ਤਰ੍ਹਾਂ ਦਾ ਰੇਟ ਕੀ ਹੈ ਇਹ ਵੀ ਚੱਕਦੇ ਹੋ ਪਰਦਾ ਅੱਜ ਉਹ ਚੱਕਦਾ ਗਿਆ ਘੜੇ ਤੋਂ ਕੋਲਾ ਭਾਜੀ ਆ ਚੱਕੋ ਗੀਜ਼ਾ कॉटन ਦਾ কুরਤਾ ਪਜਾਮਾ ਬਿਆਨਾ ਚ 1500 1600 ਉਹ ਜਮਾਨੇ ਗਏ 700 ਰੁਪਏ ਚ ਗੀਜ਼ਾ कॉटन ਦਾ কুরਤਾ ਪਜਾਮਾ ਬਾਈ 700 ਰੁਪਏ ਚ ਬਿਲਕੁਲ ਪੇਪਰ कॉटन ਦਾ কুরਤਾ ਪਜਾਮਾ ਬਜ਼ਾਰਾ ਦੇ ਵਿੱਚ ਕੀ ਰੇਟ ਆ 3000 3500 ਚੱਕੋ 1200 ਰੁਪਏ ਦਾ ਪੇਪਰ ਕਾਟਨ ਦਾ ਕੁੜਤਾ ਪਜਾਮਾ ਆਜੋ ਹੁਣ ਬ੍ਰੈਂਡਾਂ ਦੀ ਗੱਲ ਕਰ ਲੈਨੇ ਆ ਕਹਿੰਦੇ ਕੈਟਣੀ ਦਾ ਸੀ ਆਰਾਮ ਦਾ ਰੇਮੰਡ ਦਾ ਵੱਡੇ ਵੱਡੇ ਬ੍ਰੈਂਡਾਂ ਦਾ ਨਾਮ ਲੈ ਲੈਂਦੇ ਆ ਤੇ ਸ਼ੈਲ ਸ਼ਰੇ ਆਮ ਲਾਉਂਦੇ ਆ ਪਰ ਅਸੀਂ ਉਹ ਕੰਮ ਨਹੀਂ ਕਰਨਾ ਆ ਚੱਕੋ ਕੈਟਣੀ ਸੀ ਆਰਾਮ ਦਾ ਕੁੜਤਾ ਪਜਾਮਾ ਬਿਜਾਰ ਚੇ 5000 ਇੱਥੋਂ ਦੇਣਾ 2500 ਦਾ ਦੇਖੋ ਰੰਗ ਕਿੰਨੇ ਆ ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ 올 ਓਵਰ ਬਣਾ ਲਓ ਮੈਚਿੰਗ ਕਰਕੇ ਬਣਾ ਲਓ 700 ਰੁਪਏ ਦੇ ਵਿੱਚ ਕਲਰ ਕੋਡ ਤਾਂ ਵੀ ਅਮਾ ਸਾਡੇ ਕੋਲ ਸ਼ੁਰੂ ਆ ਆ ਦੇਖੋ ਪੂਰੀ ਚਮਕ ਧਮਕ ਰੰਗ ਦੇਖੋ ਕਿੰਨੇ ਸੋਹਣੇ ਸੋਹਣਿਆ ਤੁਸੀਂ ਲੈਣੀਆਂ ਸ਼ਰਟਾਂ ਸਾਡੇ ਕੋਲ ਲਾਈਨਾਂਆਂ ਲੈ ਜਾਓ ਚੈੱਕ ਲੈ ਜਾਓ ਪਲੇਨ ਲੈ ਜਾਓ ਪ੍ਰਿੰਟ ਲੈ ਲੋ ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ ਆ ਦੇਖੋ ਜੀ ਮੈਚਿੰਗ ਮੈਚਿੰਗ ਜਿਹੜੀਆਂ ਬਾਜ਼ਾਰ ਦੇ ਵਿੱਚ 2 2025 2500 ਹੋ ਜਾਂਦੀਆਂ ਨੇ ਇੱਥੇ ਦਾ ਰੇਟ ਇੰਨਾ ਜਿਆਦਾ ਘੱਟ ਹੈ ਵੀ ਤੁਸੀਂ ਖੁਸ਼ ਹੋ ਜਾਣਾ ਸਭ ਤੋਂ ਵੱਡਾ ਬ੍ਰਾਂਡ ਆ ਇਸ ਵੇਲੇ ਪੱਗਾਂ ਦੇ ਵਿੱਚ ਮਾਤੂ ਸ਼੍ਰੀ ਦਸਤਾਰ ਭయ్యా ਕਰਦੇ ਹਾਂ ਸਭ ਤੋਂ ਵੱਡਾ ਬ੍ਰਾਂਡ ਪੱਗਾ ਦਾ ਮਾਤੂ ਸ਼੍ਰੀ ਦਸਤਾਰ 1970 ਤੋਂ ਦਸਤਾਰ ਦੇ ਖੇਤਰ 'ਚ ਪਹੁੰਚੇ ਹੋਇਆ ਆ ਆਮ ਲੋਕਾਂ ਦੀ ਸੇਵਾ ਕਰਨ ਲਈ ਕਿਉਂਕਿ ਦਸਤਾਰ ਬਨਣ ਲੱਗੇ ਸਵੇਰੇ ਦਿਮਾਗ 'ਚ ਕੀ ਹੁੰਦਾ ਕਿਤੇ ਲੜਨਾ ਘਟ ਜੇ ਕਿਤੇ ਲੜ ਸਲਿੱਪਣਾ ਹੋ ਜੇ ਮਾਤੂ ਸ਼੍ਰੀ ਦਸਤਾਰ ਟਾਪ ਦੀ ਕੁਆਲਿਟੀ ਦੇ ਰਹੇ ਆ ਰੂਬੀਆ ਦੇ ਵਿੱਚ ਫੁੱਲ ਵੈਲ ਦੇ ਵਿੱਚ ਗਾਰੰਟੀ ਵੀ ਦੇ ਰਹੇ ਆ ਜੇ ਤੁਹਾਡੇ ਡੱਬ ਚਿਰਕੀ ਟੋ ਕੁਝ ਵੀ ਪੈਂਦਾ ਤੇ 90 ਦਿਨਾਂ ਦੀ ਗਾਰੰਟੀ ਬਿੱਲ ਤੇ ਲਿਖ ਕੇ ਦਿੰਨੇ ਆ ਸਿੱਧੀਆਂ ਗੱਲਾਂ ਕਰਦੇ ਆ ਆ ਰੰਗਾਂ ਵੇਚੀ ਚੈੱਕ ਕਰ ਲੋ ਜੀ ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ ਉਹ ਪੱਗਾਂ ਤੁਸੀਂ ਲੈ ਲਈਆਂ ਹੁਣ ਲੇਡੀ ਸੂਟਾਂ ਦੇ 5 5 6 6000 ਵਾਲੇ ਸੂਟ ਲੈ ਲੈਣੇ ਆ ਤੇ ਥੋੜੀਆਂ ਬਟੀ ਕਹਿੰਦੇ ਆ ਲਾਈਨਿੰਗਾਂ ਮਾੜੀਆਂ ਲਾ ਦਿੰਦੀਆਂ ਪਰ ਹੁਣ ਮਾੜੀ ਲਾਈਨਿੰਗ ਨਹੀਂ ਲਾਉਣੀ ਹੁਣ ਤੁਸੀਂ 40 ਰੁਪਏ ਮੀਟਰ ਵਾਲੀ ਮਾਤੂ ਸ਼੍ਰੀ ਦਸਤਾਰ ਦੀ ਲਾਈਨਿੰਗ ਲਾਉਣੀ ਆ ਨੰਬਰ 1 ਲਾਈਨਿੰਗ ਨਾ ਰੰਗ ਫੇਟ ਹੋਵੇ ਤੇ ਨਾ ਸ਼ਰੰਕ ਹੋਵੇ ਦੇਖੋ ਚਾਹੇ ਤੁਸੀਂ ਬਲੇਜ਼ਰ ਲੈਣੀਆਂ ਬਾਸਕਟ ਲੈਣੀਆਂ ਤੁਸੀਂ ਲੈਣੀਆਂ ਸ਼ੇਰ ਬਣੀਆਂ ਭਾਵੇਂ ਤੁਸੀਂ ਲੌਂਗ ਕੋਟ ਲੈਣੇ ਆ ਸ਼ਾਰਟ ਕੋਟ ਲੈਣੇ ਆ ਹਰ ਇੱਕ ਚੀਜ਼ ਇੱਕੋ ਹੀ ਸ਼ਾਤਿਆਂ ਦਾ ਤੁਹਾਨੂੰ ਮਿਲਣੀ ਆ ਕਿਸੇ ਪਾਸੇ ਜਾਣ ਦੀ ਲੋੜ ਨਹੀਂ ਮਾਝੇ ਦੀ ਧਰਤੀ ਦੇ ਜੜਿਆਲਾ ਗੁਰੂ ਆਣਾ ਮਾਤੂਸ਼ੀ ਦੀ ਦਸਤਾਰ ਜਿੱਥੇ ਤੁਹਾਨੂੰ ਮਿਲਣੇ ਆ ਰਿਕਾਰਡ ਤੋੜ ਰੇਟ ਮੈਨਰੇ ਆ ਵੱਡੇ ਫਾਇਦੇ ਜਿਹੜਾ ਤੁਸੀਂ ਕਪੜਾ ਬਾਜ਼ਾਰ ਚ ਆ ਕੇ ਮੰਨ ਲਓ ਤੁਸੀਂ 2000 ਕੋਟ ਮੈਂਟ ਲੈਣੇ ਆ ਤੁਸੀਂ ਕੁਰਤੇ ਪਿਆਵੇਂ ਸ਼ੇਰ ਬਣਿਆ ਸਾਰਾ ਮਟੀਰੀਅਲ ਲੱਖ ਰੁਪਏ ਦਾ ਜਿਹੜਾ ਤੁਸੀਂ ਬਾਜ਼ਾਰ ਚ ਆ ਕੇ ਲੈਣਾ ਇੱਥੇ 40000 ਰੁਪਏ ਚ ਮਿਲ ਜਾਣਾ ਮਤਲਬ ਫਰਕ ਅੱਧ ਨਾਲ ਵੀ ਘੱਟ ਰੇਟ ਆ ਕੁਆਲਿਟੀ ਬਹੁਤ ਵਧੀਆ ਟੇਲਰ ਬਹੁਤ ਚੰਗੇ ਆ ਇਹਨਾਂ ਦੀ ਸਮਾਈ ਸਟਿਚ ਜੀ ਮਤਲਬ ਹਰ ਪਾਸੋਂ ਤੁਹਾਡੇ ਫਾਇਦੇ ਹੋਣੇ ਆ ਛੇਤੀ ਛੇਤੀ ਆਜੋ ਮਾਤੋ ਸ੍ਰੀ ਦਸਤਾਰ ਜੜਿਆਲਾ ਗੁਰੂ ਵੱਡੇ ਫਾਇਦੇ ਹੋਣਗੇ